ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਹਲਾ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਦੋਨੇ ਹੀ ਗੱਭਣ ਆ, ਚੰਗੇ ਆ, ਗਰਮੀਆਂ ਦੇ ਤੋਹਫੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਵੀਰ ਸਿੰਘ ਜੀ, ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ, ਭਲੂਰ ਵਾਲੀ ਸੜਕ ਤੇ ਘਰ ਆ ਜੀ।
ਮੋਬਾਈਲ ਨੰਬਰ ਜੀ?
ਸਤਾਸੀ ਤੋਂ ਨੱਬੇ ਤੀਹ ਤੋਂ ਇਕਿਆਸੀ ਹੈ ਜੀ।
ਠੀਕ ਆ ਵੀਰੇ, ਇੱਕ ਨੰਬਰ ਇਧਰੋਂ ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਪਹਿਲਣ ਵੈੜ ਆ, ਦੋ ਦੰਦ ਬਾਈ, ਰੀਜਨਲ ਦੋ ਦੰਦ ਆ ਬਾਈ, ਵਿਖਾ ਵੀ ਦੇਵਾਂਗੇ, ਗਾਰੰਟੀ ਉਹ ਵਿਖਾ ਵੀ ਦੇਵਾਂਗੇ।
ਓਰੀਜਨਲ ਗਾਰੰਟੀ ਹੋਊਗੀ? ਠੀਕ ਹੈ ਜੀ, ਠੀਕ ਹੈ ਵੀਰੇ। ਕਿੰਨਾ ਸਮਾਂ ਲੈਂਦੀ ਹੈ ਜੀ?
ਹਾਂਜੀ, ਬੱਚਾ ਹੀ ਆ ਜੇ। ਇਹਦੀ ਪੰਜ ਚਾਰ ਦਿਨ ਕੱਢੂਗਾ ਹੱਸ ਕੇ ਜੀ।
ਡੇਟ ਮੁਤਾਬਕ ਕਿੰਨਾ ਬਾਜੂ ਕਰਮ ਵਾਲੀ ਪਹਿਲੇ ਸੂਏ?
ਹਾਂ ਯਾਰ, ਪਹਿਲਾਂ ਨਾ ਬੰਦ ਡੱਬਾ ਬਾਈ ਯਾਰ, ਕਹਿਣ ਨੂੰ ਭਲਾ ਆਪਾਂ ਸੋਲਾਂ ਸਤਾਰਾਂ ਕਿਲੋ ਕਹਿ ਕੇ ਦੇ ਦਈਏ, ਪੰਦਰਾਂ ਕਿਲੋ ਨਾਰਮਲ ਹੀ ਦੇ ਦਈਏ।
ਠੀਕ ਹੈ ਜੀ, ਚੰਗੀ ਹੈ ਵੈੜ, ਜਾਤ ਵਾਲੀ ਆ।
ਹਾਂ, ਚੰਗੀ ਆ। ਹਾਂ, ਦੰਦ ਦਿਖਾ ਦਿੰਦੇ ਬਾਈ।
ਦੰਦ ਪੱਟ ਕੇ ਦਿਖਾ ਦੀ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ। ਬਾਕੀ ਦੰਦ ਪੱਟ ਲਓ ਜੀ, ਕਹਿਣ ਦੀ ਗੱਲ ਨਹੀਂ, ਰੀਜਨਲ ਦੋ ਦੰਦ ਆ ਜੀ। ਕੁਆਲਿਟੀ ਬਹੁਤ ਆ ਜੀ।
ਹੂੰ
ਤੋਰਦੀ ਵੀਰੇ ਇਹਨੂੰ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ, ਰੀਜਨਲ ਪੰਜਾਬ ਵਾਲੀ ਜਰਸੀ ਕਹਿੰਦੇ ਕਿਹਨੂੰ।
ਹਾਂ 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 ਬਾਈ, ਇੱਥੋਂ ਹੀ ਲਈ ਆ, ਕੋਈ ਦੂਰੋਂ ਨਹੀਂ ਬਾਈ।
ਸਹੀ ਗੱਲ ਆ ਜੀ, ਚੰਗੀ ਆ ਵੈੜ ਵੀਰੇ।
ਹੂੰ
ਮੂੰਹ ਤੋਂ ਦੋ ਦੰਦ, ਬੱਚਾ ਹੀ ਆ। ਜਿਹੜੇ ਹਿਸਾਬ ਨਾਲ ਬੱਚਾ ਉਹ ਹਿਸਾਬ ਨਾਲ ਹਾਈਟ ਵਜਨ ਚੰਗਾ ਜੀ।
ਹਾਈਟ ਵੇਟ ਬਹੁਤ ਆ ਬਾਈ।
ਸੰਭੀ ਭਲੀ ਆ ਪੂਰੀ। ਨਹੀਂ ਦੋ ਦੰਦ ਬੱਚਾ ਇੰਨਾ ਵਜਨ ਵਜੂਦ ਵਾਲਾ ਘੱਟ ਹੀ ਹੁੰਦਾਗਾ। ਸੇਵਾ ਵਾਲੇ ਘਰੋਂ ਆਈ ਆ, ਤਿਆਰੀ ਸੋਹਣੀ ਕਰਦੀ ਹੁੰਦੀ ਆ। ਬਾਈ ਕਹਿੰਦਾ ਕਹਿਣ ਨੂੰ ਐਵੇਂ ਆਪਾਂ ਅਠਾਰਾਂ ਵੀਹ ਕਿਲੋ ਕਹੀ ਜਾਗੇ, ਉਹਦਾ ਫਾਇਦਾ ਕੋਈ ਨਹੀਂਗਾ। ਪੰਦਰਾਂ ਕਿਲੋ ਤਾਂ ਖੁੱਲਾ ਹੀ ਪਿਆ ਜੂ। ਬਾਕੀ ਦੇਊ ਵੀ ਮੱਝਾਂ ਵਰਗਾ ਸੰਘਣਾ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ। ਤਿਆਰੀ ਬੜੀ ਸੋਹਣੀ ਕਰਦੀ ਹੁੰਦੀ ਹੈ ਜੀ। ਨੇੜੇ ਤੋਂ ਕਰ ਲਓ ਥਣ ਚੈੱਕ, ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਥਣਾਂ ਦੀ ਜਮਾ ਡਨ ਆ ਜੀ।
ਹਾਂ ਹਾਂ, ਓਕੇ ਹੋਊਗੀ ਬਾਈ, ਜੇ ਕੋਈ ਫੋਨ ਤੇ ਕੋਈ ਮੰਗਾਊਗਾ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਵੀਰੇ, ਠੀਕ ਹੈ। ਡਿਮਾਂਡ ਵੀਰੇ ਦੀ
ਡਿਮਾਂਡ ਦੀ ਜਾਇਜ਼ ਹੀ ਲੈਣ ਦੇਣ ਵਾਲੀ ਬਾਹਠ ਹਜ਼ਾਰ ਰੁਪਈਆ ਬਾਈ, ਮਾਨਤਾਨ ਕਰ ਦਾਂਗੇ।
ਹੋ ਜੂ ਮਾਨਤਾਨ ਜੀ, ਜਾਇਜ਼ ਡਿਮਾਂਡ ਆ ਜੀ।
ਹਾਂ,
ਬਾਹਠ ਹਜ਼ਾਰ ਨਹੀਂ, ਅਗਲਾ ਪਤਾ ਬਾਹਲੇ ਪੈਸੇ ਮੰਗਦਾ, ਅੱਸੀ ਅੱਸੀ ਪਚਾਸੀ ਪਚਾਸੀ ਹਜ਼ਾਰ ਮੰਗਦਾ। ਦੋ ਦੰਦ ਬੱਚਾ ਹੀ ਆ, ਕੱਲੀ ਕੱਚੀ ਕੱਚੀ ਆ ਜੀ।
ਵੱਛੀ ਬਹੁਤ ਚੰਗੀ ਆ ਬਾਈ, ਹਾਈਟ ਮੇਰੇ ਨਾਲ ਜੱਜ ਕਰ ਲੈਣਾ, ਹਾਈਟ ਮੇਰੇ ਨਾਲ ਖੜ ਕੇ ਜੱਜ ਕਰ ਲੈਣਾ।
ਸਹੀ ਗੱਲ ਆ, ਬਾਈ ਦੇ ਹਿਸਾਬ ਨਾਲ ਜੱਜਮੈਂਟ ਹਾਈਟ ਦਾ ਤੁਸੀਂ ਲਾ ਲਿਓ ਜੀ। ਜੇ ਜਮਾ ਤਿਆਰੀਆਂ 'ਚ ਹੁੰਦੀ ਤਾਂ ਮੁੱਲ ਇਹਦਾ ਹੋਰ ਹੋਣਾ ਸੀ।
ਹੋਰ ਉਹਨਾਂ ਕੱਚੀ ਆ ਵੱਛੀ ਬਣੀ।
ਕੱਚੀ ਆ, ਬਾਹਠ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂੰਦੀ ਆ ਵੈੜ ਬਾਈ, ਸਮਾਂ ਬਈ ਪੂਰਾ ਹਫਤਾ ਪਿਆ ਇਹਦਾ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ? ਡੇਟ ਮੁਤਾਬਕ।
ਹਾਂ, ਇੱਕ ਹਫਤਾ ਪੂਰਾ।
ਠੀਕ ਹੈ ਜੀ। ਥਣਾਂ ਦੀ ਡਨ ਆ ਜੀ।
ਹਾਂ, ਗਾਰੰਟੀ ਹੋਊ ਆਪਣੀ ਬਈ।
ਕਿੰਨਾ ਬਾਜੂ ਦੁੱਧ ਜੀ?
ਇਹ ਬਈ ਵੀਹ ਪਲੱਸ ਚੱਲੂਗੀ, ਵੀਹ ਤਾਂ ਨਾਰਮਲ ਦੇ ਜੂਗੀ।
ਠੀਕ ਹੈ, ਇਹ ਵੀ ਗਰਮੀਆਂ ਦਾ ਤੋਹਫਾ ਹੀ ਆ।
ਹਾਂ, ਮੈਂ ਨਾ ਪੂਰੀ ਜ਼ਿਆਦਾ ਚੰਗੀ, ਜੋੜਾ ਹੀ ਚੰਗਾ ਬਈ, ਤੋੜ ਕੇ ਵਿਖਾ ਦੂ।
ਸਹੀ ਗੱਲ, ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਦੂਜਾ ਜੀ। ਸਮਾਂ ਲਗਭਗ ਹਜੇ ਲੈ ਜੂਗੀ ਜੀ ਹਫਤਾ, ਇੱਕ ਦੋ ਦਿਨ ਵੱਧ ਵੀ ਸਕਦੇ ਆ ਜਾਂ ਘੱਟ ਵੀ ਸਕਦੇ ਆ।
ਹੂੰ
ਚੰਗੀ ਵਜਨ ਵਜੂਦ ਵਾਲੀ ਗਰਮੀਆਂ ਦਾ ਤੋਹਫਾ।
ਬਾਕੀ ਵੀ ਮਾਲ ਲਿਆਂਦਾ ਹੁੰਦਾ ਅਗਲੇ ਦੇ ਦੱਸਣ ਮੁਤਾਬਕ ਆ,
ਠੀਕ ਹੈ ਜੀ, ਸਹੀ ਗੱਲ ਹੈ ਜੀ। ਦੁੱਧ ਦਾ ਐਸਟੀਮੇਟ ਤੁਸੀਂ ਆਪਦੇ ਤਿਆਰੀ ਤੋਂ ਲਾ ਲਿਆ ਕਰੋ ਜੀ ਪਸ਼ੂ ਦੇ, ਕਿਉਂਕਿ ਪੈਸੇ ਤੁਸੀਂ ਲਾਉਣੇ ਹੁੰਦੇ ਤੇ ਅੰਦਾਜ਼ਾ ਵੀ ਵੀਰੇ ਤੁਸੀਂ ਲਾਉਣਾ ਹੁੰਦਾ।
ਆਪਦੀ ਸਮਝ ਨਾਲ ਅਗਲਾ ਹੋਵੇ ਬਾਈ।
ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ।
ਬੈਡ ਬਹੁਤ ਜ਼ਿਆਦਾ ਚੰਗੀ ਆ ਬਾਈ, ਚਮਕ ਦਮਕ ਬਹੁਤ ਆ
ਚਮਕ ਦਮਕ ਵਾਲੀ ਵੱਛੀ ਆ, ਕੋਈ ਆਏ ਨਹੀਂ ਵੀਰੇ ਲਿੱਸੀ ਫਿੱਕੀ ਆ, ਚੰਗੀ ਆ ਵੈੜ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਭੋਰਾ ਵੀ ਨਹੀਂ ਜੀ। ਲੈ ਚੱਲੀ ਵੀਰੇ। ਬਾਕੀ ਹਵਾਨੇ ਚ ਬਾਲ ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਾਈ। ਯਾਰ ਬਰਾੜਾ, ਇਹਦਾ ਮੁੱਲ ਕਰਨ ਨੂੰ ਸੱਤਰ ਕਰੀਏ, ਬਹੱਤਰ ਕਰੀਏ, ਅਠਾਹਠ ਹਜ਼ਾਰ ਰੁਪਏ ਦੀ ਬੈਠ ਦੇ ਦੇ, ਜੋੜੇ ਨਾਲ ਕਰ ਦਾਂਗੇ ਮਾਨਤਨ ਅਗਲੇ ਦਾ ਜੀ।
ਜੋੜਾ ਲੈ ਜੇ ਸੱਜਣ ਕੋਈ ਜੇ। ਠੀਕ ਹੈ, ਜਾਇਜ਼ ਡਿਮਾਂਡ ਆ ਇਹ ਅਠਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਬਾਕੀ ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।